ਮੁਰਦਾ ਅੰਤਾ ਜਿੰਦਾਬਾਦ ਸਬਜ ਕਿਸਾਨ ਮਰਦਾ ਜਿੰਦਾਬਾਦ ਲੋਕਾਂ ਦੇ ਸਮਾਯਾਪਕ ਮੁਰਦਾ ਅੰਤਾ ਮੁਰਦਾ ਅੰਤਾ ਕਿਸਾਨ ਮਰਦਾ ਅੰਤਾ ਜਿੰਦਾਬਾਦ ਕਿਸਾਨ ਸਬਜ ਕਿਸਾਨ ਮਰਦਾ ਜਿੰਦਾਬਾਦ ਸਬਜ ਕਿਸਾਨ ਮਰਦਾ ਜਿੰਦਾਬਾਦ ਸਾਰਿਆਂ ਨੂੰ ਬੇਨਤੀ ਆ ਭਰਾਵੋ ਕਿ ਜਿੰਨੇ ਵੀ ਅਸੀਂ ਉਧਰ ਉਰਤ ਨੇ ਬੈਠਿਆ ਸਾਰੇ ਇੱਥੇ ਆ ਕੇ ਸੈਟਨੀ ਕਿਰਪਾਲਤਾ ਕਰੋ ਜਿੰਦਾਬਾਦ ਇਸਤਫਾ ਕੱਢੀ ਲੋਕਾਂ ਜਿੰਦਾਬਾਦ ਮੁਕੱਦਮੇ ਤੋਂ ਬਾਅਦ ਜਿੰਦਾਬਾਦ ਪੰਜਾਬਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨਾਂ ਨੇ ਕਾਢੀਆਂ ਇਹ ਸਾਰੇ ਇਲਾਕੇ ਨੂੰ ਆਪਣੇ ਨੇ ਪਤਾ ਇਹ ਆਪਣੇ ਪਿਛਲੇ ਹਫ਼ਤੇ ਵੀ ਅਸੀਂ ਧਰਨਾ ਲਾਇਆ ਸੀ ਕਿ ਜਿਹੜਾ ਨਹਿਰ ਨੂੰ ਪੱਕਾ ਕਰਨ ਦਾ ਪ੍ਰੋਜੈਕਟ ਚੱਲ ਰਿਹਾ ਉਹ ਸਬੰਧ ਦੇ ਵਿੱਚ ਸਾਡੀ ਜਿਹੜੀ ਆਪਣੇ ਨਹਿਰ ਬੈਕਵੈਂਡ ਦੇ ਚੀਫ ਸਾਹਿਬ ਤੇ ਅੱਖਰ ਸਾਹਿਬ ਤੇ ਬਾਕੀ ਆਪਣੇ ਸਮਰਾਲਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ ਜਿਹਦੇ ਵਿੱਚ ਤੈਅ ਕਰ ਲਿਆ ਗਿਆ ਸੀ ਕਿ ਜਿੰਨੇ ਆਪਣੇ ਪੌੜ ਨੇ ਉਹਨਾਂ ਦੇ ਨਾਲ ਹੀ 50-50 ਮੀਟਰ ਜਾਂ 20 ਮੀਟਰ ਜਿੰਨੀ ਵੀ ਜਗਾ ਪੱਕੀ ਕੀਤੀ ਜਾਊਗੀ ਔਰ ਜਿਹਦੇ ਪੱਕੇ ਨਹੀਂ ਕੀਤੀ ਜਾਊਗੀ ਜੇ ਮਿੱਟੀ ਜਿਹੜੀ ਵਿੱਚੋਂ ਨਹਿਰ ਤੇ ਕੱਢਣੀ ਆ ਚੌੜੀ ਕਰਨੀ ਆ 5-7 ਫੁੱਟ ਉਹ ਚੱਕ ਕੇ ਕੰਡੇ ਦੇ ਉੱਤੇ ਲਾਈ ਜਾਊਗੀ ਪਰ ਉਹ ਤਾਂ ਬਿਨਾ ਪਰਸੋਂ ਜਦ ਸਾਨੂੰ ਲੋਕਾਂ ਤੋਂ ਪਤਾ ਲੱਗਣ ਲੱਗਿਆ ਬਈ ਇਹ ਟਿਪਰ ਭਰ-ਭਰ ਕੇ ਤੇ ਟਰਾਲੀਆਂ ਭਰ-ਭਰ ਕੇ ਇਹ ਆਪਣੇ ਵੇਚ ਰਹੇ ਨੇ ਤਾਂ ਮੈਂ ਮੌਕੇ ਦੇ ਉੱਤੇ 7 ਵਜੇ ਅਸੀਂ ਉੱਥੇ ਪਹੁੰਚੇ ਆ ਲొਕੇਸ਼ਨ ਦੇ ਉੱਤੇ ਤਾਂ ਦੇਖਿਆ ਸਾਨੂੰ ਦੇਖ ਕੇ ਇਹਨਾਂ ਨੇ ਟਿਪਰ ਵੀ ਪੜੇ ਲੈ ਗਏ ਤੇ ਟਰਾਲੀਆਂ ਵੀ ਭਜਾ ਕੇ ਲੈ ਗਏ ਤੇ ਫਿਰ ਅਸੀਂ ਪੁਲਿਸ ਨੂੰ ਆਪਣਾ ਸੂਚਿਤ ਕੀਤਾ ਐਸਐਸਓ ਹਮਰਾਲਾ ਆਏ ਜਿਹੜੀ ਜਿੰਨੇ ਆਪਣੇ ਪ੍ਰਾਤਨ ਦਸਤਰੇ ਘੱਟੋ-ਘੱਟ ਇਹ 70 ਸਾਲ ਪੁਰਾਣੇ ਨੇ ਮੇਰੇ ਹਿਸਾਬ ਨਾਲ 70-80 ਸਾਲ ਉਹਨਾਂ ਦੇ ਇਹਨਾਂ ਨੇ ਥੱਲੇ ਜਿਹੜੀ ਆਪਣੀ ਮੇਨ ਰੋਡ ਆ ਇਦੇ ਨਾਲ ਤੱਕ ਇਹਨਾਂ ਨੇ ਜਿਹੜੀ ਆਪਣੀ ਇੱਕ ਸੇਫਟੀ ਆਪਣੀ ਤਾਰ ਲਾਈ ਹੁੰਦੀ ਹੈ ਸੇਫਟੀ ਦੇ ਲਈ ਵੀ ਗੱਡੀ ਪਾਣੀ ਚ ਨਾ ਚਲੇ ਜਾਵੇ ਉਹ ਵੀ ਪਟਕੇ ਸੜਤੀਆਂ ਇਹਨਾਂ ਨੇ ਨਜਾਇਜ਼ ਮਾਈਨਿੰਗ ਕਰੀਆ ਜਿਹੜੇ ਅਧਿਕਾਰੀਆਂ ਨੇ ਮਾਈਨਿੰਗ ਕਰੀਆ ਚਾਹੇ ਉਹ ਐਡਿਓ ਚਾਹੇ ਸਾਮਲਾ ਚਾਹੀ ਜਈਆ ਚਾਹੇ ਆਪਣਾ ਜਿਹੜੇ ਠੇਕੇਦਾਰ ਆ ਜਿਹੜਾ ਠੇਕਾ ਵਾ ਅਸੀਂ ਇਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ ਉਹਨਾਂ ਤੇ ਇੱਕ ਅਸੀਂ ਆਪਣਾ ਧਾਰਨਾ ਬਿਲਕੁਲ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਇਹ ਡੈਰ ਦੇ ਵਿੱਚੋਂ ਵੀ ਜਿਹੜੇ ਦਰਾਖਤ ਨੇ ਖਾਸ ਕਰਕੇ ਅਸੀਂ ਦਰਾਖਤ ਨੂੰ ਹੱਥ ਨਹੀਂ ਲਾਉਣ ਦੇਣਾ ਜੇ ਦਰਾਖਤਾਂ ਨੂੰ ਇਹਨਾਂ ਨੇ ਛੇੜਛਾੜ ਕੀਤੀ ਅਸੀਂ ਮੈਹਰ ਦਾ ਕੰਮ ਨਹੀਂ ਚੱਲਣ ਦੇਣਾ ਉਹ ਅੱਜ ਮਨਜੀਤ ਸਿੰਘ ਢੀਂਸਾ ਜੀ ਬਾਪੂ ਜੀ ਸੰਗ ਨੂੰ ਲਖਵਾਲੀ ਦਾ ਬਰਨੰਦ ਤੇ ਆਣਾ ਅੱਜ ਧਰਨਾ ਇਹ ਲਾਇਆ ਗਿਆ ਚਾਰ ਪੰਜ ਦਿਨ ਪਹਿਲਾਂ ਨਾ ਇਹ ਮੈਹਰ ਪੱਕੀ ਕਰਨ ਲੱਗੇ ਅਸੀਂ ਇਸ ਵਿਸ਼ੇ ਦੇ ਉੱਤੇ ਪਹਿਲਾਂ ਵੀ ਇੱਥੇ ਧਰਨਾ ਲੱਗਿਆ ਦੋ ਦਿਨ ਪ੍ਰਸ਼ਾਸਨ ਨਾਲ ਬਹਿ ਕੇ ਜੀ ਸੁਖ ਸਾਹਿਬ ਜੀ ਇਹਨਾਂ ਨੇ ਇਹਨਾਂ ਦਾ ਚੀਫ ਨਹਿਰੀ ਵਿਭਾਗ ਦੇ ਬਲਾਕ ਕੇ ਸਾਰੇ ਅਫਸਰ ਸਾਡਾ ਸੀ ਉਹਨਾਂ ਨੂੰ ਲਿਖਤੀ ਮੰਗਾ ਦੇਤੀਆਂ ਉਹਨਾਂ ਨੇ ਸਾਡੀਆਂ ਉਹਨਾਂ ਮੰਗਨ ਲੀਆਂ ਮੰਨ ਕੇ ਜੋ ਹੋਇਆ ਵੀਕ ਤਾਂ ਇਹ ਨਹਿਰ ਪੱਕੀ ਨਹੀਂ ਹੋਊਗੀ 67 ਫੁੱਟ ਇਹਦੇ ਕੋਲ ਢੰਡਿਆਂ ਵਾਲਾ ਸੈਫਨ ਕੋਲ ਹੋਊਗਾ ਕੋ ਸਾਇ ਪੁਲ ਨੇ ਜਿਹੜੇ ਇਹਨਾਂ ਦੇ ਆਲੇ-ਦਾਲਾ ਥੋੜਾ ਥੋੜਾ ਪੱਕਾ ਹੋਊਗਾ ਵੀ ਇੱਕ ਮਿੱਟੀ ਨਹੀਂ ਚੱਕ ਕੇ ਕਿਤੇ ਲਜਾਈ ਜਾਊਗੀ ਦਰਾਖਤ ਵੀ ਅਣਸਰਦੇ ਨੂੰ ਕੱਟਿਆ ਜਾਊਗਾ ਪਰ ਹੁਣ ਇਹਨਾਂ ਨੇ ਉਹ ਫੈਸਲੇ ਦੀਆਂ ਤੀਂੜਾਤੀਆਂ ਰਾਤ ਨੂੰ ਸੈਂਗੜੀ ਤੇ ਪਰਪਰਪਾਲ ਵਾਲੇ ਟਰਾਲੀਆਂ ਗੜਗਾੜੇ ਮਿੱਟੀ ਦੀਆਂ ਲਿਆ ਰਹੇ ਨੇ ਦਰਾਖਤ ਪੱਟ ਕੇ ਵਿੱੱਚੇ ਦੇਈ ਜਾਂਦੇ ਨੇ ਛੋਟੇ ਮੋਟੇ ਨੇ ਉੱਥੱਲੇ ਨਾਲੇ ਲਾਉਣ ਲੱਗ ਗਏ ਹੁਣ ਕੱਲ ਦੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫੇਰ ਉਠਗੜੇ ਯੂਨੀਅਨ ਆ ਗਈਆਂ ਇੱਥੇ ਲੋਕ ਵਿਰੋਧ ਕਰਦੇ ਨੇ ਉਹਨਾਂ ਨੇ ਕੱਲ ਸਾਰਾ ਦਿਨ ਦੇ ਵਿੱਚ ਸੇਡਾਂ ਦੇ ਨਾਲੇ ਦਰਾਖਤ ਵਿੱਚੇ ਦੱਬ ਤੇ ਤਾਂ ਕਿ ਪਤਾ ਨਾ ਲੱਗ ਸਕੇ ਇਸ ਰੋਸ ਦੇ ਵਿੱਚ ਲੋਕਾਂ ਨੂੰ ਹੁਣ ਵਿਰੋਧ ਦੇ ਵਿੱਚ ਦੁਬਾਰਾ ਆਏ ਨੇ ਵੀ ਪ੍ਰਸ਼ਾਸਨ ਆਪਣੇ ਕੀਤੇ ਵਾਅਦੇ ਤੇ ਖੜਿਆ ਨਹੀਂ ਉਹਨਾਂ ਨੂੰ ਅਸੀਂ ਪਰਸੋਂ ਦਾ ਮੈਸੇਜ ਪਾਇਆ ਕਿ ਇਹਨੇ ਸੁਣੀ ਨਹੀਂ ਇਸ ਲਈ ਹੁਣ ਸਾਨੂੰ ਰੋਡ ਜਾਮ ਕਰਨਾ ਪਿਆ ਕਿੰਨੇ ਟਾਈਮ ਤੱਕ ਬੰਦ ਰਹੂਗਾ ਜੀ ਟਾਈਮ ਤੱਕ ਜਿੰਨਾ ਜਿਹੜਾ ਕੋਈ ਪ੍ਰਸ਼ਾਸਨ ਆ ਕੇ ਹੱਲ ਨਹੀਂ ਕਰਦਾ ਇਹਦਾ ਕੋਈ ਪੱਕਾ ਹੱਲ ਨਹੀਂ ਹੁੰਦਾ ਉਸ ਟਾਈਮ ਤੱਕ ਹੀ ਬੰਦੇ ਰਹੂਗਾ ਇਹ ਜੀ ਮੈਨੂੰ ਚਾਹੁੰਦੇ ਹੀ ਨਹੀਂ ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਆ ਜਿਹੜੇ ਕਹਿੰਦੇ ਰਸਤਾ ਬੰਦ ਕਰਦੇ ਨੇ ਮਜਬੂਰੀ ਬੰਦ ਕਰਨਾ ਪਿਆ ਅਸੀਂ ਮਾਫੀ ਮੰਗਦੇ ਪਹਿਲਾਂ ਹੀ ਉਹਨਾਂ ਤੋਂ ਜਣੀ ਕਿਸੇ ਨੇ ਕਿਤੇ ਜ਼ਰੂਰੀ ਕੰਮ ਵੀ ਜਾਣਾ ਹੁੰਦਾ ਇਸ ਲਈ ਉਹਨਾਂ ਤੋਂ ਵੀ ਮਾਫੀ ਕੁਕਰੀ ਗੱਲ ਆ ਵੀ ਪਿੱਛੇ ਜਦੋਂ ਇਹ ਸੜਕ ਇੱਥੋਂ ਬੰਦ ਕੀਤੀ ਗਈ ਸੀ ਉਦੋਂ ਕੁਝ ਕਮਿਟਮੈਂਟਾਂ ਹੋਈਆਂ ਸੀ ਪ੍ਰਸ਼ਾਸਨ ਦੀਆਂ ਨਹਿਰੀ ਵਿਭਾਗ ਦੇ ਨਾਲ ਬੈਠ ਕੇ ਸੰਯੁਕਤ ਕਿਸਾਨ ਮੋਰਚੇ ਦੇ ਸਮੂਹ ਆਗੂ ਸਹਬਾਨ ਸਨ ਤੇ ਵਿੱਚ ਹੋਰ ਵੀ ਪਤਵੰਤੇ ਸੱਜਣ ਸ਼ਹਿਰ ਦੇ ਤੇ ਇਲਾਕੇ ਦੇ ਸਨ ਜਿਨ੍ਹਾਂ ਦੇ ਸਾਹਮਣੇ ਫੈਸਲਾ ਕੀਤਾ ਗਿਆ ਸੀ ਇੱਕ ਤਾਂ ਪਹਿਲੀ ਗੱਲ ਸੀ ਵੀ ਇਹ ਨਹਿਰ ਪੱਕੀ ਨਹੀਂ ਕਰਨੀ ਦੂਸਰਾ ਇਹ ਗੱਲ ਸੀ ਵੀ ਇਹਦੇ ਵਿੱਚੋਂ ਬਿਲਕੁਲ ਵੀ ਮਾਈਨਿੰਗ ਨਹੀਂ ਕੀਤੀ ਜਾਊ ਉਹ ਜਿਹੜੀ ਮਿੱਟੀ ਵਿੱਚੋਂ ਚੌੜੀ ਕਰਨ ਦੇ ਆਉਗੇ ਉਹ ਸਾਈਡ ਦੇ ਦਰਖਤਾਂ ਤੇ ਲੱਤੀ ਜਾਊਗੀ ਪਰ ਦੇਖਣ ਚ ਆਇਆ ਵੀ ਜਿਹੜੀ ਮਿੱਟੀ ਦਾ ਨਜਾਇਜ਼ ਮਾਈਨਿੰਗ ਦਾ ਕੰਮ ਆ ਵਿੱਚੋਂ ਇਹਦੇ ਭਰਤ ਲਈ ਟਰਾਲੀਆਂ ਟਿਪਰ ਕੱਢੇ ਜਾ ਰਹੇ ਨੇ ਸ਼ਰਿਆਮ ਸਾਈਡਾਂ ਤੱਕ ਬਿਲਕੁਲ ਦਰਖਤਾਂ ਦੇ ਤੋ ਜਰਾਂ ਤੱਕ ਜਿਹੜਾ 20 20 ਫੁੱਟ ਤੱਕ ਦਾ ਉਹਨਾਂ ਨੇ ਜਿਹੜਾ ਪੱਟਤਾ ਜਿਹਦਾ ਜਿਹੜਾ ਡਾਇਰੈਕਟ ਨੁਕਸਾਨ ਆ ਵਾਤਾਵਰਣ ਨੂੰ ਵੀ ਹੋਣਾ ਤੇ ਆਉਣ ਵਾਲੇ ਸਮੇਂ 'ਚ ਇਹ ਸੜਕ ਜਿੱਤੇ ਆਪਾਂ ਖੜੇ ਆ ਇਹਨੂੰ ਨੁਕਸਾਨ ਵੀ ਹੋਣਾ ਤੇ ਐਲਟੀਮੇਟਲੀ ਜੋ ਕਮਿਟਮੈਂਟ ਲਿਖ ਕੇ ਕੀਤੀ ਗਈ ਉਸ ਦੇ ਖਿਲਾਫ ਜੋ ਇਹ ਨਹਿਰੀ ਵਿਭਾਗ ਦੇ ਸੂਬਾ ਅਧਿਕਾਰੀ ਕੰਮ ਕਰ ਰਹੇ ਨੇ ਉਸ ਦੇ ਖਿਲਾਫ ਅੱਜ ਇਹ ਫੇਰ ਦੁਬਾਰਾ ਧਰਨਾ ਲੱਗਿਆ ਮੈਂ ਮਾਫੀ ਵੀ ਮੰਗਦਾ ਹਾਂ ਸਮੂਹ ਰਾਹਗੀਰਾਂ ਤੋਂ ਜਿਨ੍ਹਾਂ ਨੂੰ ਇਸ ਪਰੇਸ਼ਾਨੀ ਦਾ ਸਾਂਝਣਾ ਕਰਨਾ ਪੈ ਰਿਹਾ ਪਰ ਪ੍ਰੋਬਲਮ ਇਹ ਹੁੰਦੀ ਆ ਵੀ ਜਦੋਂ ਪ੍ਰਸ਼ਾਸਨ ਨੇ ਆਪਣੀ ਲਿਖਤੀ ਤੋਂ ਭੱਜ ਜਵੇ ਫਿਰ ਹੱਲ ਕੋਈ ਨਹੀਂ ਰਹਿ ਜਾਂਦਾ ਫਿਰ ਇਹੀ ਆ ਵੀ ਇਨੀ ਠੰਡ ਦੇ ਵਿੱਚ ਆ ਵਿਚਾਰੇ ਸਾਰੇ ਕਿਸਾਨ ਸੜਕਾਂ ਤੇ ਬੈਠਿਆ ਕਿਉਂਕਿ ਇਹ ਨਸਲਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਦਾ ਤੇ ਸਾਡੇ ਪਾਣੀ ਦਾ ਮਸਲਾ ਹਾਂ ਤੁਸੀਂ ਖੁਦ ਉਸ ਮੀਟਿੰਗ ਵਿੱਚ ਹਾਜ਼ਰ ਸੀ ਕਿ ਈ ਲੱਗਦਾ ਵੀ ਪ੍ਰਸ਼ਾਸਨ ਦੀ ਕੁਈ ਟਲਮਟ ਰਹੀ ਹੈ ਜਾਂ ਫਿਰ ਪ੍ਰਸ਼ਾਸਨ ਨਾਲ ਮਿਲਿਆ ਹੋਇਆ ਦੇਖੋ ਜਿਹੜੀ ਇਹ ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਇੱਕੋ ਲੱਗਦਾ ਵੀ ਜਿਹੜੇ ਬੰਦੇ ਅੰਦਰ ਨਹਿਰ ਦੀ ਸਫਾਈ ਦਾ ਜਿਹਨਾਂ ਨੂੰ ਚੌੜਾ ਕਰਨ ਦਾ ਕੰਮ ਦਿੱਤਾ ਗਿਆ ਠੇਕੇਦਾਰ ਤੋਂ ਲੈ ਕੇ ਨਹਿਰੀ ਵਿਭਾਗਮ ਤੇ ਸਾਰੇ ਬੰਦੇ ਵਿੱਚ ਰਲੇ ਹੋਏ ਨੇ ਕਿਉਂਕਿ ਉਸ ਦਿਨ ਵੀ ਇਹ ਗੱਲ ਕੀਤੀ ਗਈ ਸੀ ਵੀ ਕੁਝ ਵਿੱਚੋਂ ਨਜਾਇਜ਼ ਟਿੱਪਰ ਤੇ ਟਰਾਲੀਆਂ ਭਰੀਆਂ ਜਾ ਰਹੀਆਂ ਨੇ ਜਿਹਦਾ ਸਾਨੂੰ ਚੀਫ ਸਾਹਿਬ ਨੇ ਆਪ ਇਹ ਛਾਵਾਸ਼ਨ ਦਿੱਤਾ ਸੀ ਵੀ ਅਸੀਂ ਸਾਰਿਆਂ ਨਾਲ ਸਖਤੀ ਕਰਦੇ ਆਂ ਤੇ ਇੱਥੇ ਜਿੰਨੇ ਵੀ ਵਿਭਾਗ ਦੇ ਬੰਦੇ ਨੇ ਉਹਨਾਂ ਦੇ ਵੀ ਸ਼ਿਕਾਇਤ ਉੱਤੇ ਤਾਂ ਕਰਾਂਗੇ ਤਾਂ ਕਿ ਇੱਕ ਵੀ ਜੋ ਇਹਦੇ ਵਿੱਚੋਂ ਟਰਾਲੀ ਕਿਸੇ ਪਾਸੇ ਨਾ ਕੱਢੀ ਜਾ ਸਕੇ ਫੇਰ ਵੀ ਜੇ ਕੰਮ ਚੱਲ ਰਿਹਾ ਇਹ ਮਿਲੀ ਭੁਗਤ ਦੇ ਬਿਨਾਂ ਨਹੀਂ ਚੱਲ ਸਕਦਾ ਵੇਖੋ ਬਿਲਕੁਲ ਪਰਸੋਂ ਆਪਣੀ ਕਿਸਾਨ ਜੱਥੇ ਬੰਦਿਆਂ ਦਾ ਸਹਿਮਤੀ ਬਣੀ ਸੀ ਵੀ ਜਿਹੜੇ ਨਹਿਰ ਦੀ ਆਪਾਂ ਚੋੜੀ ਕਰਾਂਗੇ ਥਲਾ ਪੱਕਾ ਨਹੀਂ ਕਰਾਂਗੇ ਸਾਈਡਾ-ਸਾਈਡਾ ਉੱਥੇ ਪੱਕਿਆ ਕਰਾਂਗੇ ਜਿੱਥੇ ਬਹੁਤ ਲੋੜ ਹੈਗੀ ਹੈ ਉਹ ਏਰੀਆ ਇਹਨਾਂ ਨੂੰ ਦੱਸ ਦਿੱਤਾ ਗਿਆ ਸੀਗਾ ਪਰ ਕੱਲ ਕਿਸਾਨ ਜਥੇਬੰਦੀਆਂ ਵੱਲੋਂ ਤੇ ਪਰਸੋ ਸੋਰੀ ਧਿਆਨ ਚ ਲਿਆਂਦਾ ਗਿਆ ਵੇ ਵੀ ਉਸ ਤੋਂ ਬਾਅਦ ਖਲਾਈ ਜਿਹੜੀ ਇਹਨਾਂ ਨੇ ਕੀਤੀ ਉਹ ਇੰਨੀ ਕੁ ਜ਼ਿਆਦਾ ਕਰ ਦਿੱਤੀ ਜਿਨ੍ਹਾਂ ਕੁਝ ਰੁੱਖਾਂ ਨੂੰ ਵੀ ਨੁਕਸਾਨ ਹੋ ਗਿਆ ਵੇ ਤੇ ਕਿਸਾਨ ਜਥੇਬੰਦੀਆਂ ਦੇ ਕਹਿਣਾ ਹੈ ਮਿੱਟੀ ਵੇਚੀ ਗਈ ਹੈ ਨੋ ਡਾਊਟ ਹੈ ਜਿਹੜੀ ਖਲਾਈ ਹੈ ਜ਼ਿਆਦਾ ਹੋਈ ਹੈ ਨਜ਼ਰ ਮੁੱਕਰੇ ਦੇ ਵੇਖ ਕੇ ਆਂਦਾ ਜਿਹੜੀ ਵੀਡੀਓ ਮੈਂ ਵੀ ਵੇਖੀ ਉਹ ਰੋਚੀ ਨਜ਼ਰ ਆਂਦਾ ਇਸੇ ਸਦਕਾ ਮਾਣਿਓ ਡੀਸੀ ਸਾਹਿਬ ਵੱਲੋਂ ਉਹਨੇਬਲ ਸੱਗੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਵੀ ਜਿਹੜਾ ਉੱਥੇ ਮੌਕੇ ਦਾ ਜਾਈ ਸੀ ਜਾਂ ਐਸ ਡੀਓ ਸੀ ਓਰੀਐਂਗਲੀ ਹੋਈ ਹੈ ਮੌਕੇ ਦੇ ਗੈਰਾਜ ਹੋ ਗਿਆ ਜਾਂ ਚਲਾ ਗਿਆ ਲਲਾਪਰਵਾਈ ਹੋਈ ਹੈ ਉਹਦੇ ਕਰ ਰਹੀ ਜਿਹੜੇ ਦੋ ਇੱਕ ਦਿਵਾਂਸ਼ੂ ਸ਼ਰਮਾ ਐਸ ਡੀਓ ਨੇ ਤੇ ਦਿਨ ਕਸ਼ਿਸ਼ ਜੂਨੀਅਰ ਅਸਿਸਟੈਂਟ ਜੂਨੀਅਰ ਇੰਜੀਨੀਅਰ ਹੈਗਾ ਉਹ ਦੋਵਾਂ ਨੂੰ ਅਨੇਬਲ ਕ੍ਰਿਸ਼ਨ ਕੁਮਾਰ ਜੀ ਨੇ ਸਸਪੈਂਡ ਕਰ ਦਿੱਤਾ ਸਾਡੇ ਸਕਤੀ ਸਾਹਿਬ ਨੇ ਅਨੇਬਲ ਉਹਨਾਂ ਨੂੰ ਮੁਕਤਲ ਕਰ ਦਿੱਤਾ ਗਿਆ ਤੇ ਉਹਨਾਂ ਦੇ ਕਾਰਵਾਈ ਹੋਏਗੀ ਹਾਂ ਇੱਕ ਜੱਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਜਿਹੜੇ ਠੇਕੇਦਾਰ ਹੈਗਾ ਜਿੰਨੇ ਮਿੱਟੀ ਦਾ ਕੱਢਣਾ ਠੇਕਾ ਲਿਆ ਸੀਗਾ ਉਹਦੀ ਜਿਹੜੀ ਮਾਈਨਿੰਗ ਦਾ ਵੀ ਉਹ ਦੇਖਦੇ ਦੀ ਪਰਚਾ ਕੀਤਾ ਜਾਵੇ ਸੋ ਅਸੀਂ ਹੁਣ ਮੇਰੀ ਕਮੇਟੀ ਦੀ ਇਲੈਕਸ਼ਨ ਹੈ 2 ਵਜੇ 3:00 ਵਜੇ ਵਾਪਸ ਆ ਕੇ ਮੈਂ ਔਰ ਐਸੀ ਸਾਹਿਬ ਅਸੀਂ ਮੁਕਾ ਵਿਜ਼ਿਟ ਕਰਾਂਗੇ ਜੋ ਇਹ ਰਿਪੋਰਟ ਬਣਾਣਗੇ ਜੇ ਵਾਕਈ ਹੀ ਮਿੱਟੀ ਦੀ ਖਲਾਈ ਲੋੜ ਤੋਂ ਵੱਧ ਹੋ ਕੇ ਮਿੱਗੀ ਹੈ ਕਿ ਡੈਫੀਨਿਟਲੀ ਉਹਦੇ ਖਿਲਾਫ ਹੀ ਕਾਰਵਾਈ ਹੋਏਗੀ ਸਰ ਇਹਨਾਂ ਨੇ ਕੱਲ ਹੀ ਕਹਿ ਦਿੱਤਾ ਸੀ ਕਿ ਵੀ ਜਿਹੜਾ ਵੀ 11 ਵਜੇ ਜਾਮ ਕੀਤਾ ਜਾਵੇਗਾ ਤੁਹਾਨੂੰ ਬਿਲਕੁਲ ਵੀ 11:30 ਵਜੇ ਵੇਟ ਕਰਕੇ ਕਰਿਆ ਤੋਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਕਾਫੀ ਲੇਟ ਪਹੁੰਚਿਆ ਦੇਖੋ ਐਸ்சி ਸਾਹਿਬ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਅਸੀਂ ਮੌਕਾ ਵੀ ਵੇਖਣਾ ਸੀ ਕੁਝ ਰਿਪੋਰਟ ਵੀ ਲੈਣੀ ਸੀ ਔਰ ਇਹ ਆਰਡਰ ਵੀ ਲੈਣੇ ਸੀ ਤੁਹਾਨੂੰ ਵਿਖਾਣ ਸੇ ਵਾਕਈ ਅਸੀਂ ਕਾਰਵਾਈ ਕਰ ਰਹੇ ਹਾਂ ਸਰਕਾਰ ਦੀ ਮਨਸ਼ਾ ਸਾਫ਼ ਹੈ ਕੋਈ ਸਾਡੀ ਗਲਤ ਮਨਸ਼ਾ ਨਹੀਂ ਹੈਗੀ ਜੇ ਕਿਸੇ ਨੇ ਗਲਤ ਕੀਤਾ ਦੋਨੂੰ ਸਸਪੈਂਡ ਵੀ ਕੀਤਾ ਗਿਆ ਹੋਵੇ ਇਹਦੇ ਠੇਕੇਦਾਰ ਹੈ ਜਾਂ ਮਾਈਨਿੰਗ ਜਨੇ ਕੀਤੀ ਹੈ ਇਲੈਗ ਵੱਡਣ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਮਨਜ਼ੂਰੀ ਹੈਗੀ ਜ਼ਰਤ ਵਧਣ ਦੀ ਉਹ ਦੇਖੋ ਜੀ ਇਹ ਦੱਸਦੇ ਆ ਅਸੀ ਸਾਹਿਬ ਦੱਸਦੇ ਤੁਹਾਨੂੰ ਇਸ ਕੋਈ ਗੱਲ ਨਹੀਂ ਹੋਈ ਇਹਦੇ ਬਾਰੇ ਇਹਨਾਂ ਨਾਲ ਨੇ ਜੇਖੋ ਜਿਹੜਾ ਜੋ ਇਹਨਾਂ ਦਾ ਕਹਿਣਾਵੇਂ ਉੱਥੇ ਜਿਹੜਾ ਝਾੜ ਛੋਟੀ ਝਾੜੀ ਉਹ ਵੱਡੀ ਗਈ ਹੈ ਤੇ ਜੇ ਕੋਈ ਦਰਖਤ ਇਲੀਗਲ ਤਰੀਕੇ ਨਾਲ ਲਾਏਗਾ ਤਾਂ ਡੈਫੀਨਿਟਲੀ ਉਹ ਹੀ ਰਿਪੋਰਟ ਭਲਾ ਕੇ ਭੇਜਾਂਗੇ ਤੇ ਖਰਾਬ ਕਾਰਵਾਈ ਕਰਾਂਗੇ ਹਲੋ ਜੀ ਕਿਸਾਨ ਜਿੱਥੇ ਬੰਦੀਆਂ ਦਾ ਕਹਿਰੀ ਨੇ ਕਿ ਦਰਖਤ ਵਿੱਚੋਂ ਤੋਂ ਫੂਟ ਦਿੱਤੇ ਗਏ ਛੋਟੇ ਵੀਰ ਮੈਂ ਉਹੀ ਕਹਿ ਰਿਹਾ ਨਾ ਮੈਂ ਆ ਕੇ ਇਲੈਕਸ਼ਨ ਕਰਾ ਕੇ ਆਪੇ ਮੈਂ ਉਹ ਐਕਸੀਸਾਈਜ਼ ਮੋਕਰੇ ਵਿਜ਼ਿਟ ਕਰਾਂਗੇ ਤੇ ਮਨ ਡੀ ਸਾਹਿਬ ਨੇ ਇਹ ਚਾਹਤਾ ਮੈਂ ਰਿਪੋਰਟ ਬਣਾ ਕੇ ਭੇਜੋ ਅਸੀਂ ਅੱਜ ਰਿਪੋਰਟ ਬਣਾ ਕੇ ਭੇਜਾਂਗੇ ਤਰਨਾਸਲ ਸਮਾਪਤ ਕਰਾ ਤਾ ਬੇਨਤੀ ਕੀਤੀ ਧਰਨਾ ਕੁਇਪੀ ਪੱਟੀ ਗਈ ਆ ਸਾਈਡ ਸਾਈਡ ਦੇ ਉੱਤੇ ਪੱਟੀ ਗਈ ਆ ਉਹ ਉਹਦੇ ਜਿਹੜੀ ਉਹ ਅਸੀਂ ਸਮਝੌਤੇ ਦੇ ਨਾਲ ਖੜੇ ਆ ਹਮੇਸ਼ਾ ਜਿਹੜਾ ਸਮਝੌਤਾ ਕੀਤਾ ਗਿਆ ਉਹਦੇ ਨਾਲ 100% ਖੜਾਂਗੇ ਇਹਦੀ ਹੈ ਤੇ ਉਹਦੇ ਵਿੱਚ ਜਿਹੜੇ ਕੱਚੇ ਕੰਡੇ ਜਿਹੜੇ ਕੰਡੇ ਦੇ ਉੱਤੇ ਮਿੱਟੀ ਪੱਟੀ ਗਈ ਆ ਜਾਂ ਕੋਈ ਵੱਧ ਓਵਰ ਕਟਿੰਗ ਕਰ ਲਈ ਹੈ ਠੀਕ ਹੈ ਉਹ ਕੋਈ ਮਾਰੀ ਮਾਰਛ ਨਾਲ ਚਾਹੇ ਨਾ ਕੀਤੀ ਹੋਵੇ ਪਰ ਉਹਦੇ ਤੇ ਅਸੀਂ ਐਕਸ਼ਨ ਜ਼ਰੂਰ ਲੈ ਲਿਆ ਕਿ ਵੀ ਜਿਹੜੀ ਵੀ ਉਹਨੇ ਕੋਈ ਆਪਣੀ ਕੀ ਉਹਨੂੰ ਕਹਿੰਦੇ ਆ ਲਾਪਰਵਾਹੀ ਕੀਤੀ ਹੈ ਸਟਾਫ ਦੇ ਮੈਂਬਰਾਂ ਨੇ ਉਹਨਾਂ ਦੇ ਅਸੀ ਰਿਐਕਸ਼ਨ ਲੈ ਕੇ ਉਹਨੂੰ ਸਸਪੈਂਡ ਕੀਤਾ ਗਿਆ ਜਿਹੜੇ ਆਪਸੇ ਸਸਪੈਂਡ ਕੀਤੇ ਗਏ ਨੇ ਕਿ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਮਝੌਤਾ ਹੋਇਆ ਹੋਇਆ ਫਿਰ ਵੀ ਉਹਨੇ ਨਗਹਿਲੀ ਕੀਤੀ ਤੁਸੀਂ ਉਹ ਲੋਈ ਇਹ ਵੀ ਹੋ ਸਕਦਾ ਹੈ ਨਾ ਵੀ ਉੱਥੇ ਨਾ ਉਹ ਰਾਤ ਦਾ ਟਾਈਮ ਸੀਗਾ ਕਿ ਕੋਈ ਕੁਝ ਕਰਕੇ ਚਲੇ ਗਿਆ ਹੋਵੇ ਠੀਕ ਹੈ ਦਾਤ ਨੂੰ ਕਈ ਵਾਰੀ ਨਹੀਂ ਬੰਦਾ ਹੁੰਦਾ ਪਰ ਉਹਨਾਂ ਨੂੰ ਆਰਡਰ ਨੇ ਮਿੱਟੀ ਪੁੱਟਣ ਦੇ ਕਿੰਨੇ ਕਿੰਨੇ ਫੁੱਟ ਦੇ ਨੇ ਸਾਡੇ ਨਿਸਾਨਾ ਵੱਲੋਂ ਕਿਹਾ ਗਿਆ ਕਿ ਉਹ 25-25 ਫੁੱਟ ਤੱਕ ਜਿਹੜਾ ਰੋਡ ਦੇ ਨਾਲ ਤੱਕ ਪਹੁੰਚ ਗਏ ਨੇ ਨਹੀਂ ਜਿਹੜੀ ਜਿਹੜੇ ਸਾਡੇ ਕੋਲੇ ਲਾਈਨ ਲਾਈ ਹੋਈ ਹੈ ਨਾ ਉਹ ਉਹਦੇ ਵਿੱਚ ਸਾਡੀ ਪਾਈ ਹੋਈ ਹੈ ਐਸ ਪਰ ਸੈਕਸ਼ਨ ਦੇ ਮਤਾਬਿਕ ਦਾ ਰੋਡ ਦੇ ਨਾਲ ਨਹੀਂ ਹੁੰਦਾ ਉਹਦੀ ਸੈਂਟਰ ਲਾਈਨ ਤੋਂ ਹੁੰਦਾ ਹੈ ਜਿਹੜੀ ਨਹਿਰ ਦੀ ਸੈਂਟਰ ਲਾਈਨ ਹੈ ਨਾ ਉਹਦੇ ਆਲੇ-ਦਾਲੇ ਹੁੰਦਾ ਵੀ ਕਿੱਥੇ-ਕਿੱਥੇ ਤੱਕ ਅਸੀਂ ਲੈ ਕੇ ਜਾਣੀ ਹੈ ਟ੍ਰਾਂਸਪੋਰਟ ਤੱਕ ਠੀਕ ਹੈ ਉਹ ਨਹੀਂ ਨਹਿਰ ਦੀ ਸੈਂਟਰ ਲਾਈਨ ਤੋਂ ਜ਼ਿਆਦਾ ਹੁੰਦਾ ਨਾ ਤੇ ਜਿਹੜਾ ਉਹ ਹਿਸਾਬ ਨਾਲ ਉਹਨਾਂ ਨੇ ਕੀਤਾ ਹੋਇਆ ਬਾਕੀ ਅਸੀਂ ਮੌਕਾ ਦੇਖ ਰਾਂ ਕਿਉਂਕਿ ਦੇਖ ਕੇ ਜੇ ਸਾਨੂੰ ਲੱਗੂਗਾ ਇੱਥੇ ਅਜਿਹਾ ਦਾ ਰਿਐਕਸ਼ਨ ਹੋਵੇਗੀ ਕਿ ਕਿਹੜੀ ਮਿੱਟੀ ਵੇਚੀ ਗਈ ਸੀਗੀ ਉਹ ਕਿਵੇਂ ਜਿਹੜੀ ਨਹੀਂ ਮਿੱਟੀ ਵੇਚੀ ਨਹੀਂ ਗਈ ਸੀ ਇਹ ਐਕਚੁਅਲੀ ਜਿਹੜੇ ਮਿਊਜ਼ਿਕਲ ਰਿਪੋਰਟ ਆਈ ਹੈ ਨਾ ਉਹਦਾ पर कुछ ਲੋਕਾਂ ਨੇ ਕਿਹਾ ਕਿ ਵੀ ਇਹਦੇ ਵਿੱਚ ਕਦੋਂ ਤਾਲੀਆਂ ਫੜੀਆਂ ਵੀ ਗਈਆਂ ਨੇ ਪਰ ਜੇ ਉਹ ਸੱਚੀਆਂ ਹੋਈਆਂ ਤੈਨੂੰ ਵੀ ਬਲ ਟਿਕ ਰੈਕਸ਼ਨ ਇਹ ਦਰਖਤਾਂ ਦੀ ਗੱਲ ਕਰੀਏ ਤੇ ਦਰਖਤੀਆਂ ਦਾ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ ਇਹ ਦਰਖਤੀਆਂ ਦਾ ਪਾਣੀ ਚੱਲਣ ਦੇ ਨਾਲ ਇਹਦੀਆਂ ਜੜਾਂ ਨੇ ਉਹ ਨਿਕਲੀਆਂ ਹੋਈਆਂ ਨੇ ਕਾਫੀ ਜਗ੍ਹਾ ਤੇ ਹੁਣ ਵੀ ਤੁਸੀਂ ਦੇਖਦੇ ਹੋ ਨਿਕਲੀਆਂ ਹੋਈਆਂ ਨੇ ਜਾਂ ਕੋਈ ਡਿਗੇ ਵੀ ਪਏ ਨੇ ਇਹਦੇ ਵਿੱਚ ਠੀਕ ਹੈ ਜੇ ਕੋਈ ਇਹੋ ਜੀ ਨਿਗਰਾ ਦੇ ਵਿੱਚ ਆਉਂਦਾ ਵੀ ਦਰਖਤ ਕੂੜਿਆ ਗਿਆ ਜਾਂ ਚੁਟਿਆ ਗਿਆ ਹੈ ਜਾਂ ਨਹੀਂ ਹੈ ਨਹੀਂ ਅਸੀਂ ਅਸੀਂ ਦਰਖਤ ਕੋਈ ਸਿੱਟਣ ਦੀ ਮਨਜ਼ੂਰੀ ਅਸੀਂ ਨਹੀਂ ਸਿੱਟਣ ਦੀ ਕੋਈ ਪੰਛੀ ਸਾਡੀ ਨਹੀਂ ਅਸੀਂ ਸਿੱਟਣਾ ਹੈ ਦਰਖਤ ਜੇ ਕੋਈ ਇਹ ਅਸੀਂ ਇਹ ਅਸੀਂ ਦੇਖ ਕੇ ਵੀ ਕਿੱਥੇ ਡਿਗਿਆ ਆਇਆ ਹੈ ਤੇ ਅਸੀਂ ਉਹਦੇ ਇਸ ਦਾ ਮਤਲਬ ਇਹ ਆ ਵੀ ਤੁਸੀਂ ਜਿਹੜੀ ਦਰਖਤ ਬਟਨ ਦੀ ਮਨਜ਼ੂਰੀ ਤੁਹਾਡੇ ਕੋਲ ਹੈ ਨਹੀਂ ਅਸੀਂ ਅਸੀਂ ਦਰਖਤ ਅਸੀਂ ਦਰਖਤ ਵੱਡਣ ਦਾ ਇਹ ਰਿਸ਼ਤੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ ਵੀ ਪੰਛੀ ਨਹੀਂ ਹੈ ਵੀ ਅਸੀਂ ਦਰਖਤ ਦੇ ਵਿੱਚ ਪੱਟ ਲੈ ਜੇ ਕੋਈ ਕਿਸੇ ਨੇ ਇੱਕ ਤੋਂ ਵੀ ਦਰਖਤ ਖੜ ਕੇ ਦੇਖ ਸਕਦੇ ਉਹਦੇ ਕੋਲ ਨਾਮੇ ਤੇ ਪੁਰਾਣੇ ਦਾ ਫਰਕ ਹੁੰਦਾ ਭਾਜੀ ਉਹ ਸਾਹਮਣੇ ਤੋਂ ਵੀ ਦੇਖਦੇ ਨੇ ਤੇ ਉੱਥੇ ਮੌਕੇ ਦੀਆਂ ਤਸਵੀਰਾਂ ਵੀ ਬਿਆਨ ਕਰਦੇ ਹਾਂ ਅਸੀਂ ਅਸੀਂ ਬਾਕੀ ਉਹਦਾ ਮੌਕਾ ਦੇਖ ਕੇ ਜੇ ਕੋਈ ਇਹੋ ਜਿਹਾ ਹਸਨ ਨੂੰ ਦੇਖਿਆ ਅਸੀਂ ਦੇਖ ਐਕਸ਼ਨ ਜਿਹਨੇ ਵੀ ਟਿੱਗਿਆ ਟਾਈਮ Hemos neutrado también